ਇਤਿਹਾਸਕ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਅਗੰਮਪੁਰ ਵਿਖੇ ਅੱਜ ਦਿਨ ਦਿਹਾੜੇ ਰਾਜਨੀਤਿਕ ਤੇ ਕਾਰੋਬਾਰੀ ਵਿਅਕਤੀ ਦੇ ਉੱਤੇ ਗੋਲੀਆਂ ਚਲਾਉਣ ਦੀ ਸੂਚਨਾ ਮਿਲਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਦਿਨ ਦਿਹਾੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਣ ਵਾਲੇ ਰਾਜਨੀਤਿਕ ਵਿਅਕਤੀ ਨਿਤਿਨ ਨੰਦਾ ਤੇ ਗੋਲੀਆਂ ਚੱਲੀਆਂ ਨੇ। ਵਿਆਹ ਸਮਾਗਮ ਦੇ ਵਿੱਚ ਰੋਟੀ ਖਾਣ ਦੇ ਵਕਤ ਇੱਥੇ ਵਾਰਦਾਤ ਹੁੰਦੀ ਹੈ, ਤਾਂ ਰੋਟੀ ਖਾਂਦੇ ਹੋਏ ਵਿਅਕਤੀ ਤੇ ਗੋਲੀਆਂ ਚਲਾ ਕੇ ਇੱਥੋਂ ਬਦਮਾਸ਼ ਫਰਾਰ ਹੋ ਜਾਂਦੇ ਨੇ। ਹਾਲਾਂਕਿ ਉਹਨਾਂ ਨੂੰ ਮੁੱਢਲੀ ਇਲਾਜ ਦੇ ਲਈ ਜਿੱਥੇ ਸ਼੍ਰੀ ਅਨੰਦਪੁਰ ਸਾਹਿਬ ਦੇ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਮੁੱਢਲੇ ਇਲਾਜ ਤੋਂ ਬਾਅਦ PGI ਰੈਫਰ ਕੀਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਨਿਤਿਨ ਨੰਦਾ ਸਾਬਕਾ ਸ਼ਿਵ ਸੈਨਾ ਪ੍ਰਧਾਨ ਜ਼ਿਲ੍ਹਾ ਰੋਪੜ ਤੇ ਪਹਿਲਾ ਆਜ਼ਾਦ ਉਮੀਦਵਾਰ ਤੇ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਦੇ ਵਜੋਂ ਅਨੰਦਪੁਰ ਸਾਹਿਬ ਹਲਕੇ ਤੋਂ ਵੀ ਚੋਣ ਲੜ ਚੁੱਕੇ ਨੇ ਤੇ ਮੌਜੂਦਾ ਉਪ ਜ਼ਿਲ੍ਹਾ ਰੋਪੜ ਆਮ ਆਦਮੀ ਪਾਰਟੀ ਦਾ ਅਹੁਦਾ ਸੰਭਾਲ ਰਹੇ ਨੇ ਤੇ ਮੌਜੂਦਾ ਸਮੇਂ ਦੇ ਵਿੱਚ ਉਪ ਜ਼ਿਲ੍ਹਾ ਪ੍ਰਧਾਨ ਰੋਪੜ ਆਮ ਆਦਮੀ ਪਾਰਟੀ ਦਾ ਅਹੁਦਾ ਸੰਭਾਲ ਰਹੇ ਨੇ। ਪਹਿਲਾਂ ਆਜ਼ਾਦ ਉਮੀਦਵਾਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਚੋਣ ਲੜ ਚੁੱਕੇ ਨੇ। ਤੇ ਦੱਸ ਦਈਏ ਕਿ ਇਹਨਾਂ ਤੇ ਦਿਨ ਦਿਹਾੜੇ ਗੋਲੀ ਚੱਲੀ ਹੈ।
ਬਸ ਬਸ ਬਸ, ਬਣ ਗਈ ਧੀਮਾਨ ਜੀ, ਬਣ ਗਈ।
ਇੱਕ ਜਿਹੜਾ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਹੁਣ ਹਸਪਤਾਲ ਤੋਂ ਉਹਨੂੰ PGI ਰੈਫਰ ਕੀਤਾ, ਕੀ ਕੰਡੀਸ਼ਨ ਹੈ?
ਕਿੱਥੇ ਦੀ ਘਟਨਾ?
ਕਿੱਥੋਂ ਦੀ ਘਟਨਾ ਹੈ ਜੀ?
ਇਹ ਅਗੰਮਪੁਰ ਦੀ ਦੱਸਦੇ ਆ ਵੀ ਅਗੰਮਪੁਰ ਹੋਇਆ ਜਿਹੜਾ ਉੱਥੇ ਵਿਆਹ ਦੇ ਸਮਾਗਮ ਦੇ ਵਿੱਚ, ਪਰ ਹੁਣ ਉਹਨਾਂ ਨੂੰ ਰੈਫਰ ਕਰਤਾ ਨੰਦਾ ਜੀ ਨੂੰ ਤੇ ਉਹ ਤੋਂ ਬਾਅਦ ਬਾਕੀ ਦਾ ਕੰਡੀਸ਼ਨ ਦਾ PGI ਡਾਕਟਰ ਹੀ ਦੱਸੇਗਾ।
ਇਹ ਕਿੱਥੇ
ਗੋਲੀ ਲੱਗੀ ਹੋਈ ਹੈ ਤੇ ਕੀ ਇੰਜਰੀ ਕਿੰਨੀ ਕੁ ਹੈਗੀ ਹੈ, ਕੀ ਸਿਸਟਮ?
ਹਾਂਜੀ, ਸਾਡੇ ਕੋਲ ਰੀਸੈਂਟਲੀ ਉਹਨੇ ਪੇਸ਼ੈਂਟ ਆਏ ਸੀਗੇ, ਠੀਕ ਹੈ, ਹਿਸਟਰੀ ਦੇ ਰਹੀ ਸੀ ਗਨ ਸ਼ਾਟ ਦੀ, ਪਰ ਅਸੀਂ ਐਗਜ਼ਾਮਿਨ ਕਰਿਆ ਹੈ, ਠੀਕ ਹੈ, ਇੰਜਰੀ ਲੱਗ ਵੀ ਰਹੀ ਹੈ, ਪਰ ਹੁਣ ਫਰਦਰ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਅੱਗੇ ਭੇਜਿਆ ਹੈ। ਪੇਸ਼ੈਂਟ ਦੀ ਕੰਡੀਸ਼ਨ ਸਿਕ ਨਹੀਂ ਹੈ, ਸਟੇਬਲ ਹੈ, ਬਿਲਕੁਲ ਓਰੀਐਂਟਡ ਨੇ ਤੇ ਗੱਲਬਾਤ ਕਰ ਰਹੇ ਨੇ। ਬਾਕੀ ਦੇਖਦੇ ਹਾਂ ਅਗਲਾ ਟ੍ਰੀਟਮੈਂਟ ਕੀ ਹੋਏਗਾ।
ਗੋਲੀ ਲੱਗੀ ਕਿੱਥੇ ਹੈ doctor Sahib?
Back side of head.
ਸਿਰ ਤੋਂ?
ਸਿਰ ਦੇ ਵਿੱਚ।
ਤੇ ਗੋਲੀ ਦੀ
ਨਿਕਲ ਗਈ ਹੈ ਕਿ?
ਨਹੀਂ, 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 ਇੱਦਾਂ ਦਾ ਕੋਈ ਇੰਜਰੀ ਵੂੰਡ ਨਹੀਂ ਹੈਗਾ, ਠੀਕ ਹੈ, ਐਂਟਰੀ ਵੂੰਡ ਹੈਗਾ, ਐਗਜ਼ਿਟ ਵੂੰਡ ਕੋਈ ਨਹੀਂ।
ਠੀਕ ਹੈ, ਕਿੱਥੇ ਭੇਜਿਆ ਗਿਆ ਮਰੀਜ਼ ਨੂੰ?
PGI ਭੇਜਿਆ ਗਿਆ ਫਰਦਰ ਟ੍ਰੀਟਮੈਂਟ ਲਈ।
ਤੇ ਮੁੱਢਲੀ ਸਹਾਇਤਾ ਇੱਥੇ
ਦੇ ਦਿੱਤੀ ਗਈ ਹੈ, ਉਹ ਉਹਦੇ ਪੇਸ਼ੈਂਟ ਸਟੇਬਲ ਕਰਕੇ ਹੀ ਭੇਜਿਆ ਗਿਆ।